ਪਿਆਰੇ ਬੱਚਿਓ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ Class 8th English Translation. ਇਹ ਦੋਨੋਂ ਤਰ੍ਹਾਂ ਨਾਲ ਤੁਹਾਨੂੰ ਕੁਐਸਚਨ ਆਵੇਗਾ, Punjabi to English, English to Punjabi. 6 marks ਦਾ ਜਿਹੜੇ ਕੁਐਸਚਨ ਤੁਹਾਨੂੰ ਇਹ ਦੋਨੋਂ ਆਉਣਗੇ, ਤਿੰਨ ਤਿੰਨ ਨੰਬਰ ਦੇ। ਸੋ ਬੜੇ ਇੰਪੋਰਟੈਂਟ ਹਨ, ਸਾਰੇ ਬੱਚੇ ਇਹਨਾਂ ਨੂੰ ਜ਼ਰੂਰ ਕਰ ਲਿਓ, ਬੜੇ ਆਸਾਨ ਹੈ ਜੀ। ਔਰ ਵੀਡੀਓ ਸਟਾਰਟ ਕਰਦੇ ਹਾਂ ਜੀ। ਫਸਟ ਹੈਗਾ ਜੀ, ਆਪਣਾ ਬਸਤਾ ਖੋਲੋ। Open your bag. ਆਪਣਾ ਨਾਮ ਦੱਸੋ। Tell your name. ਗੱਲਾਂ ਨਾ ਕਰੋ। Do not talk. ਬੁਰੀ ਸੰਗਤ ਤੋਂ ਬਚੋ। Avoid bad company. ਵੱਡਿਆਂ ਦਾ ਕਹਿਣਾ ਮੰਨੋ। Obey the elders. ਕੂੜਾ ਨਾ ਖਿਲਾਰੋ। Do not litter. ਆਪਣੇ ਹੱਥ ਉੱਤੇ ਚੱਕੋ। Raise your hands. Next, ਕਦੇ ਝੂਠ ਨਾ ਬੋਲੋ। Never tell a lie. ਆਪਣਾ ਕੰਮ ਪੂਰਾ ਕਰੋ। Complete your work. ਆਪਣੀਆਂ ਗਲਤੀਆਂ ਸੁਧਾਰੋ। Improve your mistakes. ਮੈਂ ਥੱਕਿਆ ਹੋਇਆ ਹਾਂ। I am tired. ਉਹ ਮੂਰਖ ਨਹੀਂ ਹੈ। He is not a fool. ਮੇਰੇ ਮਾਤਾ ਪਿਤਾ ਜੀ ਅਧਿਆਪਕ ਹਨ। My parents are teachers. ਅਸੀਂ ਭਾਰਤ ਵਾਸੀ ਹਾਂ। We are Indians. ਉਸ ਦੀ ਭੈਣ ਬਹੁਤ ਅਕਲਮੰਦ ਹੈ। Her sister is very wise. ਮੈਨੂੰ ਤੁਹਾਡੇ ਤੇ ਮਾਣ ਹੈ। I am proud of you. ਪਾਣੀ ਸਾਫ਼ ਹੈ। Water is clean. ਉਹ ਬਹੁਤ ਮਤਲਬੀ ਹੈ। He is very selfish. ਘਾਹ ਹਰੀ ਭਰੀ ਹੈ। Grass is green. ਮੈਂ ਅੱਜ ਠੀਕ ਮਹਿਸੂਸ ਨਹੀਂ ਕਰ ਰਿਹਾ ਹਾਂ। I am not feeling well today. ਮੈਂ ਰੋਜ਼ ਸਕੂਲ ਜਾਂਦਾ ਹਾਂ। I go to school daily. ਮੇਰੀ ਮਾਤਾ ਜੀ ਸਵਾਦੀ ਭੋਜਨ ਪਕਾਉਂਦੇ ਹਨ। My mother cooks delicious food. ਸਭ ਨੇ ਪਾਠ ਯਾਦ ਕਰ ਲਿਆ ਹੈ। Everyone has learned the lesson. ਮੈਂ ਆਪਣਾ ਜਨਮ ਦਿਨ ਮਨਾਇਆ। I celebrated my birthday. ਮੇਰੇ ਪਿਤਾ ਜੀ ਬਾਜ਼ਾਰ ਜਾਣਗੇ। My father will go to the market. ਪਰਮਾਤਮਾ ਮੇਰੀ ਮਦਦ ਕਰਨਗੇ। God will help me. ਉਹ ਤੇਜ਼ ਦੌੜ ਰਿਹਾ ਹੈ। He is running fast. ਚਪੜਾਸੀ ਘੰਟੀ ਨਹੀਂ ਵਜਾ ਰਿਹਾ ਹੈ। The peon is not ringing the bell. ਵਿਦਿਆਰਥੀ ਪੜ੍ਹ ਰਹੇ ਹੋਣਗੇ। The students will be studying. ਕਿਸਾਨ ਆਰਾਮ ਨਹੀਂ ਕਰ ਰਹੇ ਹੋਣਗੇ। The farmers will not be taking rest. Sushil ਨੇ ਆਪਣਾ ਕੰਮ ਖਤਮ ਕਰ ਲਿਆ ਹੈ। ਸੌਰੀ, ਸੁਸ਼ੀਲ ਨੇ ਆਪਣਾ ਕੰਮ ਕਰ ਲਿਆ ਹੈ। Sushil has done his work. ਮੇਰੇ ਅਧਿਆਪਕ ਕਾਪੀ ਲਈ ਹੈ। My teacher has checked the notebook.
Next, ਮੁੰਡਿਆਂ ਨੇ ਕੁਰਸੀ ਨਹੀਂ ਤੋੜੀ ਹੈ। The boys have not broken the chair. ਮੈਨੂੰ ਇੱਕ ਨੌਕਰੀ ਮਿਲ ਗਈ ਹੈ। I have got a job. ਕਿਸੇ ਨੇ ਮੈਨੂੰ ਬੁਲਾਇਆ ਹੈ। Someone has called me. Mohan ਨੇ ਇੱਕ ਗੀਤ ਗਾਇਆ ਹੈ। Mohan has sung a song. ਕੁੜੀਆਂ ਜਮਾਤ ਵਿੱਚ ਚਲੀਆਂ ਗਈਆਂ ਹਨ। The girls have gone to the class. Next, police ਨੇ ਚੋਰ ਨਹੀਂ ਫੜਿਆ ਹੈ। The police has not catch the thief. ਉਹ ਇਸ ਸਾਲ ਪਾਸ ਨਹੀਂ ਹੋਇਆ ਹੈ। He has not passed this year. Next, ਮੇਰੇ ਚਾਚਾ ਜੀ ਨੇ ਮੈਨੂੰ ਤੋਹਫ਼ੇ ਦੇ ਵਿੱਚ ਇੱਕ ਘੜੀ ਦਿੱਤੀ। My uncle gave me a wrist watch as a present. ਉਸਨੇ ਸੱਚ ਨਹੀਂ ਬੋਲਿਆ। He did not speak the truth. ਮੈਨੂੰ ਉਸ ਦਿਨ ਬੁਖਾਰ ਸੀ। I had fever that day. ਅਸੀਂ ਡਾਕਟਰ ਨੂੰ ਬੁਲਾ ਲਿਆ ਸੀ। We had sent for the doctor. ਬੁੱਢੇ ਆਦਮੀ ਨੇ ਇੱਕ ਘਰ ਬਣਾਇਆ। The old man built a house. ਅਸੀਂ ਬਹੁਤ ਮਜ਼ਾ ਕਰ ਚੁੱਕੇ ਸੀ। We had enjoyed a lot. ਸੁਧਾ ਨੇ ਖੇਡ ਖੇਡੀ। Sudha played a game. ਮੇਰੀ ਸਹੇਲੀ ਨੇ ਮੇਰੀ ਮਦਦ ਕੀਤੀ। My friend helped me. Next, ਬਿੱਲੀ ਨੇ ਦੁੱਧ ਨਹੀਂ ਪੀਤਾ। The cat did not drink milk. Sonu ਨੇ ਤੈਨੂੰ ਧੱਕਾ ਨਹੀਂ ਮਾਰਿਆ। Sonu did not push you. ਦਾਦੀ ਨੇ ਚੰਗੀ ਕਹਾਣੀ ਸੁਣਾਈ। The grandmother told a good story. ਤੁਸੀਂ ਕਿੱਥੇ ਰਹਿੰਦੇ ਹੋ? Where do you live? ਤੁਸੀਂ ਝੂਠ ਕਿਉਂ ਬੋਲਿਆ? Why did you tell a lie? ਤੁਸੀਂ ਆਪਣੀ ਛੁੱਟੀ ਕਿੱਥੇ ਬਿਤਾਈ? Where did you spend your holiday? ਜਮਾਤ ਵਿੱਚ ਕੌਣ ਸੀ? Who was there in the class? ਤੁਹਾਡਾ ਪੱਕਾ ਮਿੱਤਰ ਕੌਣ ਹੈ? Who is your best friend? ਅਧਿਆਪਕ ਨੇ ਕੀ ਪੜ੍ਹਾਇਆ? What did the teacher teach? Next, ਉਸਨੇ ਜਵਾਬ ਕਿਉਂ ਨਹੀਂ ਦਿੱਤਾ? Why did he not give the answer? ਤੁਸੀਂ ਕਿੱਥੇ ਜਾ ਰਹੇ ਹੋ? Where are you going? ਤੁਸੀਂ ਰੌਲਾ ਕਿਉਂ ਪਾ ਰਹੇ ਹੋ? Why are you making a noise? ਤੁਸੀਂ ਕਦੋਂ ਆ ਰਹੇ ਹੋ? When are you coming? ਤੁਸੀਂ ਕਿਤਾਬ ਕਦੋਂ ਪੜ੍ਹ ਰਹੇ ਸੀ? When were you reading the book? ਤੁਸੀਂ ਕੱਲ੍ਹ ਕੀ ਕਰ ਰਹੇ ਸੀ? What were you doing yesterday? ਤੁਸੀਂ ਕੰਮ ਕਦੋਂ ਕਰੋਗੇ? When will you do the work? ਉਹ ਪ੍ਰਸ਼ਨ ਕਿਵੇਂ ਹੱਲ ਕਰੇਗੀ? How will she solve the question? ਤੁਸੀਂ ਹੁਣ ਕਿੱਥੇ ਜਾਓਗੇ? Where will you go now? ਉਹ ਪਾਰਟੀ ਤੇ ਕਿਉਂ ਨਹੀਂ ਆਵੇਗੀ? Why will she not come to the party?
ਨੈਕਸਟ, ਕੀ ਤੁਸੀਂ ਜਵਾਬ ਲਿਖ ਲਿਆ ਹੈ? Have you written the answer? ਕੀ ਉਸਨੇ ਪਾਠ ਯਾਦ ਕਰ ਲਿਆ ਹੈ? Has she learned the lesson? ਉਸਨੇ ਆਪਣਾ ਘਰ ਕਿਉਂ ਵੇਚ ਦਿੱਤਾ? Why did he sell his house? ਕੀ ਉਹਨਾਂ ਨੇ ਮੈਚ ਜਿੱਤ ਲਿਆ ਸੀ? Had they won the match? ਉਹ ਪ੍ਰੀਖਿਆ ਦੇ ਵਿੱਚ ਕਿਸ ਤਰ੍ਹਾਂ ਪਾਸ ਹੋ ਗਿਆ? How did he pass in the examination? ਕੀ ਮੈਂ ਅੰਦਰ ਆ ਸਕਦਾ ਹਾਂ? May I come in? ਕੀ ਮੈਂ ਬਾਹਰ ਜਾ ਸਕਦਾ ਹਾਂ? May I go out? Next, ਕੀ ਉਹ ਤੈਰ ਸਕਦੀ ਹੈ? Can she swim? ਕੀ ਹੁਣ ਮੈਂ ਜਲਦੀ ਜਾ ਸਕਦਾ ਹਾਂ? May I go now? ਸਾਨੂੰ ਭੋਜਨ ਕਰਨ ਤੋਂ ਪਹਿਲਾਂ ਆਪਣੇ ਹੱਥ ਧੋਣੇ ਚਾਹੀਦੇ ਹਨ। We should wash our hands before having food. ਮੈਨੂੰ ਹੁਣ ਸੌਣਾ ਚਾਹੀਦਾ ਹੈ। I must go to sleep now. ਕਿਰਪਾ ਕਰਕੇ ਪੇਜ ਪਲਟੋ। Please turn the page. ਮਿਹਨਤ ਕਰੋ, ਨਹੀਂ ਤਾਂ ਤੁਸੀਂ ਫੇਲ ਹੋ ਜਾਓਗੇ। Work hard lest you should fail. ਸ਼ਾਬਾਸ਼, ਤੁਸੀਂ ਬਹੁਤ ਵਧੀਆ ਕੰਮ ਕੀਤਾ। Well done. Thank you. Video ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਪ੍ਰੀਖਿਆ ਦੇ ਵਿੱਚ ਸਾਰਿਆਂ ਨੂੰ ਸ਼ੁਭ ਕਾਮਨਾਵਾਂ। Thank you very much.